ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਕਾਗਜ਼ ਬਿਨਾਂ ਖਤ ਲਿਖਿਆ ਨਾ ਜਾਵੇ, ਲਿਖਿਆ ਨਾ ਜਾਵੇ। ਇਸ ਤਨ ਉੱਤੇ ਮੈਂ ਕਾਗਜ਼ ਬਣਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਇਸ ਮਨ ਨੂੰ ਮੈਂ ਕਾਗਜ਼ ਬਣਾਵਾਂ ਤੇ ਆਪੇ ਚਿੱਠੀ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਕਲਮ ਬਿਨਾਂ ਖਤ ਲਿਖਿਆ ਨਾ ਜਾਵੇ, ਕਲਮ ਬਿਨਾਂ ਖਤ ਲਿਖਿਆ ਨਾ ਜਾਵੇ। ਇਹਨਾਂ ਹੱਡੀਆਂ ਦੀ ਕਲਮ ਬਣਾਵਾਂ ਤੇ ਆਪੇ ਚਿੱਠੀ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਆਪੇ ਗੁਰੂ ਪੜ੍ਹ ਲੈਣਗੇ ਜੀ, ਆਪੇ ਗੁਰੂ ਪੜ੍ਹ ਲੈਣਗੇ। ਆਪੇ ਗੁਰੂ ਪੜ੍ਹ ਲੈਣਗੇ ਜੀ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਸਿਆਹੀ ਬਿਨਾਂ ਖਤ ਲਿਖਿਆ ਨਾ ਜਾਵੇ, ਲਿਖਿਆ ਨਾ ਜਾਵੇ। ਸਿਆਹੀ ਬਿਨਾਂ ਖਤ ਲਿਖਿਆ ਨਾ ਜਾਵੇ, ਲਿਖਿਆ ਨਾ ਜਾਵੇ। ਇਹਨਾਂ ਹੰਝੂਆਂ ਦੀ ਸਿਆਹੀ ਮੈਂ ਬਣਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਡਾਕ ਬਿਨਾਂ ਖਤ ਭੇਜਿਆ ਨਾ ਜਾਵੇ, ਭੇਜਿਆ ਨਾ ਜਾਵੇ। ਡਾਕ ਬਿਨਾਂ ਖਤ ਭੇਜਿਆ ਨਾ ਜਾਵੇ, ਭੇਜਿਆ ਨਾ ਜਾਵੇ। ਇਸ ਆਤਮਾ ਨੂੰ ਡਾਕ ਬਣਾਵਾਂ ਤੇ ਆਪੇ ਚਿੱਠੀ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ ਤੇ ਆਪੇ ਗੁਰੂ ਪੜ੍ਹ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।